ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਭਦੌੜ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਠੀਕ ਹੈ ਜੀ, ਬਾਈ ਕੋਲ ਗਾਵਾਂ, ਬੱਸੀਆਂ ਤੇ ਕੱਟੀਆਂ ਵਿਕਾਊ ਨੇ। ਠੀਕ ਹੈ ਜੀ, ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪੰਜ ਸੱਤ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਪੰਜ ਪੰਜ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਠੀਕ ਹੈ ਜੀ, ਕਰਦੇ ਹਾਂ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਜੀ ਜਾਣਕਾਰੀ। ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ?
ਨਾਮ ਗੋਰਾ ਬਾਈ।
ਪਿੰਡ?
ਪਿੰਡ ਭਦੌੜ ਵੀਰੇ, ਜ਼ਿਲ੍ਹਾ ਬਰਨਾਲਾ।
ਜ਼ਿਲ੍ਹਾ? ਹਾਂਜੀ ਬਾਈ, ਕਿੰਨੀਆਂ ਗਾਵਾਂ ਆਪਣੇ ਕੋਲ ਵਿਕਾਊ ਆ?
ਆਪਣੇ ਕੋਲੇ ਦੋ ਵੱਛੀਆਂ ਤੇ ਇੱਕ ਜਰਸੀ ਗੱਭਣ, ਦੋ ਕੱਟੀਆਂ, ਦੋ ਤਾਜ਼ੀਆਂ ਸੂਈਆਂ ਹੈਗੀਆਂ ਸੱਤ ਅੱਠ ਬਾਈ।
ਠੀਕ ਹੈ ਜੀ। ਹਾਂਜੀ ਬਾਈ, ਪਹਿਲੀ ਗਾਂ ਦੀ ਜਾਣਕਾਰੀ ਦਿਓ ਜੀ ਸਭ ਤੋਂ ਪਹਿਲਾਂ।
ਪਹਿਲੀ ਗਾਂ ਵੀਰੇ ਸੂਈ ਸਵਾਈ ਹੈ ਤਾਜ਼ੀ, ਦਸ ਬਾਰਾਂ ਦਿਨਾਂ ਦੀ ਸੂਈ ਦੀ ਆ, ਸੋਲਾਂ ਲੀਟਰ ਦੁੱਧ ਤਿਆਰ ਹਾਜ਼ਰ।
ਹਾਂਜੀ। ਹਾਂਜੀ। ਹਾਂਜੀ।
ਠੰਡੀ ਸੀਲ ਬਹੁਤ ਜ਼ਿਆਦੇ ਆ।
ਤੇ ਰੇਟ?
ਰੇਟ ਬਾਹਠ ਹਜ਼ਾਰ ਦੇ ਦਾਂਗੇ ਵੀਰੇ, ਵੀਹ ਕਿਲੋ ਦੁੱਧ ਪਾ ਦੂਗੀ।
ਬਾਹਠ ਹਜ਼ਾਰ ਦੀ।
ਹਾਂ, ਠੰਡੀ ਤਾਂ ਆਹ ਦੇਖ ਲਾ, ਦੁੱਧ ਧਾਰਾਂ ਮਾਰ ਦਿੰਦੇ ਆ।
ਮਾਰ ਦਿਓ ਜੀ। ਲਓ ਜੀ, ਚੈੱਕ ਕਰ ਸਕਦੇ ਹੋ ਧਾਰ। ਠੀਕ ਹੈ ਜੀ, ਬਸ ਜੀ ਬਸ। ਲਓ ਜੀ, ਠੀਕ ਹੈ ਜੀ, ਬਸ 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 ਬਸ। ਲਓ ਜੀ, ਬੱਚਾ ਭਰਾ ਦਾ ਕੀ ਆ?
ਬੱਚਾ ਵੀਰੇ ਇਹਦੇ ਮਗਰ।
ਬੱਸਾ ਮਗਰ ਬੱਸਾ ਭਰਾ।
ਤੇ ਥਣ ਲੇਵੇ ਦੀ ਸਾਫ ਆ, ਧਾਰਾਂ ਵਧੀਆ, ਦੁੱਧ ਵਾਜੂਗੀ, ਆਪਾਂ ਘੱਟ ਹੀ ਦੱਸ ਦਿੰਦੇ ਦੁੱਧ ਤਾਂ।
ਠੀਕ ਹਾਂਜੀ। ਠੀਕ ਹੈ ਜੀ। ਲਓ ਭਰਾ, ਠੀਕ ਹੈ ਜੀ।
ਦੁੱਧ ਤਾਂ ਸੇਵਾ ਦਾ ਯਾਰ ਯਾਰ।
ਲੇਵਾ ਤੁਸੀਂ ਦੇਖ ਸਕਦੇ ਹੋ ਭਰਾ, ਦੇਖ ਸਕਦੇ ਹੋ ਕਰਮਾਂ ਵਾਲੀ ਦਾ ਫਾੜੀ ਵਾਲਾ ਲੇਵਾ।
ਹੂੰ ਹਾਂਜੀ।
ਆ ਬੱਚੀਆਂ ਭਰਾ, ਇਹਦਾ ਦੁੱਧ ਦੁੱਧ ਨਹੀਂ ਇਹਦਾ ਚ?
ਨਹੀਂ ਨਹੀਂ ਨਹੀਂ, ਇਹ ਤਾਂ ਉਹੀ ਆ ਵੀਰੇ।
ਇਹਦਾ ਨਿਸ਼ਾਨੀਆਂ ਹੀ ਹੈ ਭਰਾ, ਚੈੱਕ ਕਰ ਸਕਦੇ ਹੋ, ਕਿਉਂਕਿ ਦੂਰੋਂ ਚੱਲ ਕੇ ਆਉਂਦਾ ਬੰਦਾ ਫਿਰ ਔਖਾ ਹੋ ਜਾਂਦਾ ਨਾ।
ਹਾਂ, ਆ ਦੇਖ ਲੈ ਲੈ ਲੈ, ਉਹਦਾ ਬਾਹਲੀਆਂ ਤਾਂ ਹਾਂ
ਹਾਂਜੀ ਹਾਂਜੀ, ਠੀਕ ਹੈ।
ਇੰਨੀਆਂ ਤੇ ਇਹਨਾਂ ਦੇ ਉਹੀ ਹੁੰਦੀਆਂ। ਬਾਕੀ ਆਹ ਦੇਖ ਲੈ, ਫੇਸ ਦੇਖਣਾ ਪਿਆ ਜੀ।
ਹਾਂਜੀ, ਫੇਸ ਬਹੁਤ ਸੋਹਣਾ, ਠੰਡੀ ਸੀਲ ਆ ਪੂਰੀ। ਦੇਖੋ ਜੀ ਬਾਈ, ਹੱਥ ਫਿਰੀ ਜਾਂਦਾ, ਠੀਕ ਹੈ ਨਾ।
ਲਾਲ ਜੀਆਂ ਕਰ ਦੇਣਾ ਇਹਦਾ, ਐਚ ਐਫ ਚ ਆ ਗਈ ਨਾ।
ਠੀਕ ਹੈ ਜੀ, ਠੀਕ ਹੈ ਜੀ। ਲਓ ਭਰਾ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ। ਪਿੰਡ ਭਦੌੜ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਬਰਨਾਲਾ, ਤਹਿਸੀਲ ਤਪਾ।
ਬਰਨਾਲਾ ਜੀ, ਤਹਿਸੀਲ ਤਪਾ ਜੀ। ਚਲੋ।
ਠੀਕ ਹੈ ਜੀ, ਠੀਕ ਹੈ, ਓਕੇ ਓਕੇ।
ਹੂੰ
ਹਾਂਜੀ ਬਾਈ, ਦੱਸੋ ਜੀ ਦੂਜੀ ਵੈੜ ਦੀ ਜਾਣਕਾਰੀ।
ਇਹ ਵੀ ਦੂਜੀ ਸੂਈ ਸੂਈ ਦੇ ਵੀਰੇ, ਇਹ ਗਰਲੈਂਡੋ ਆ ਗਈ ਵੀਰੇ, ਜਮਾ ਓਰੀਜਨਲ।
ਹਾਂਜੀ। ਗਰਲੈਂਡੋ, ਅੱਛਾ ਜੀ।
ਹਾਂਜੀ, ਥਣ ਵੀ ਇਹਦਾ ਜਮਾ ਗਰਲੈਂਡੋ ਵਰਗਾ ਹੀ ਆ। ਆਪਾਂ ਨੈੱਟ ਤੇ ਨਹੀਂ ਦੇ ਕੱਢ ਕੇ ਮੋਬਾਈਲ ਤੇ ਬਾਹਰਲੇ ਕੈਨੇਡਾ ਅਮਰੀਕਨ ਗਾਂਗਾ, ਉਹ ਚੀਜ਼ਾਂ ਦੇਖੋ,
ਹਾਂਜੀ, ਠੀਕ ਹੈ ਜੀ। ਲਓ ਭਰਾ, ਚੈੱਕ ਕਰ ਸਕਦੇ ਹੋ।
ਆਹ ਦੇਖੋ, ਠੰਡੀ ਸੀਲ ਹੈ ਵੀ।
ਠੀਕ ਹੈ ਜੀ, ਠੀਕ ਹੈ ਜੀ।
ਲੈ ਲੈ ਜੱਫੀਆਂ ਪਾਈ ਚੱਲਣ ਵੀ ਲੈ ਦੇ, ਦੋ ਦੋ ਧਾਰਾਂ ਮਾਰ ਦਿੰਦੇ ਆ।
ਲਓ ਜੀ, ਲਓ ਮਾਰ ਦਿਓ ਜੀ, ਮਾਰ ਦਿਓ। ਲਓ ਜੀ, ਪਰਲੇ ਥਣਾਂ ਵੀ।
ਨਿਆਣਾ ਪਾਇਓ ਨਾ ਪਾਇਓ, ਇੰਨੀਆਂ ਕੁੰਨੀਆਂ ਬਹਿਣਾ ਹੋਣਗੀਆਂ।
ਠੀਕ ਹੈ ਜੀ, ਲਓ ਜੀ,
ਬਾਕੀ ਚਿੱਟਾ ਦੁੱਧ ਆ ਦੇਖੋ ਜੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ। ਲਓ ਜੀ, ਠੀਕ ਹੈ।
ਹੂੰ
ਬੱਚਾ ਭਰਾ ਇਹਦੇ ਮਗਰ?
ਇਹਦੇ ਮਗਰ ਹੀ ਬੱਚਾ ਵੀਰੇ।
ਇਹਦੇ ਮਗਰ ਵੀ ਬੱਚਾ। ਲਓ ਭਰਾ, ਠੀਕ ਹੈ ਜੀ,
ਹਾਂਜੀ, ਬਾਕੀ ਜਾਨ ਜੂਨ ਬਹੁਤ ਆ ਵੈੜ ਚ। ਸੂਈਆਂ ਤਾਂ ਹੈਗੀਆਂ ਬਾਰਾਂ ਬਾਰਾਂ ਤੇਰਾਂ ਦਿਨਾਂ ਦੀਆਂ ਵੀਰੇ।
ਠੀਕ ਆ। ਤੇ ਰੇਟ ਭਰਾ ਇਹਦਾ?
ਇਹ ਬਿਆਸੀ ਦੇ ਦਾਂਗੇ ਬਾਈ।
ਬਿਆਸੀ ਹਜ਼ਾਰ।
ਹਾਂਜੀ,
ਤੋਰ ਦੋ ਭਰਾ ਗਰਲੈਂਡੋ ਤੇ ਕੱਦ।
ਓਰੀਜਨਲ ਆ ਵੀਰੇ, ਜਮਾ ਪਿਓਰ ਵਾਲਾ ਕਹੇ। ਹਾਂ,
ਠੀਕ ਹੈ, ਕੱਦ ਬੈੱਡ ਤੇ ਲੇਵਾ ਤੁਹਾਨੂੰ ਅੰਦਾਜ਼ਾ ਤੁਸੀਂ ਲਾ ਸਕਦੇ ਹੋ ਭਰਾ।
ਹੂੰ ਹੂੰ
ਠੀਕ ਹੈ ਜੀ। ਲਓ ਜੀ, ਮੋੜ ਦਿਓ ਜੀ। ਕੱਦ ਬੈੱਡ ਸੁੱਖ ਨਾਲ ਸੋਹਣਾ, ਕਰਮਾਂ ਵਾਲੀ ਦਾ ਲੇਵੇ ਦਾ ਥਣ ਮੋਟਾ ਸੋਹਣਾ, ਧਾਰਾਂ ਵੀ ਬਾਈ ਨੇ।
ਹੂੰ ਸਾਰੇ ਅੰਗਾਂ ਦੀ ਕਲੀਅਰ ਆ ਜਰਾ।
ਠੀਕ ਹੈ ਜੀ। ਲਓ ਜੀ, ਰੰਗ ਪੈਂਟਰ ਵੀ ਬਹੁਤ ਸੋਹਣਾ।
ਹੂੰ।
ਲਓ ਜੀ, ਥਣ ਇੱਧਰਲੀ ਸਾਈਡੋਂ ਤੁਹਾਨੂੰ ਫਿਰ ਦਿਖਾ, ਦੁੱਧ ਵਾਲੀਆਂ ਨਾੜਾਂ ਚੈੱਕ ਕਰ ਸਕਦੇ ਭਰਾ। ਲਓ ਜੀ, ਠੀਕ ਹੈ ਜੀ, ਠੀਕ ਹੈ ਜੀ।
ਆ ਵੇਲਾ ਇੱਧਰ ਦੀ ਵਜ੍ਹਾ ਜੀ,
ਦੇਖੀ ਬਾਈ, ਛੱਟ ਖਾਲੀ ਸੀ।
ਦੇਖੋ ਇੱਧਰ ਦੀ ਵਜ੍ਹਾ ਚਾਹੇ ਕੋਈ ਨਹੀਂ ਜੀ।
ਠੀਕ ਹੈ ਜੀ, ਠੀਕ ਹੈ, ਠੀਕ।
ਹੂੰ।
ਲਓ ਭਰਾ,
ਇਹਦੀ ਮੂਹਰੀ ਟਾਈਟ ਕਰ ਦੇ ਮਾੜੀ ਤਾਂ।
ਆ ਬੱਸਾ ਮਗਰ ਹੈ ਨਾ।
ਹਾਂਜੀ, ਬਾਕੀ ਤਾਂ ਤੋਂ ਬਹੁਤ ਵਧੀਆ।
ਠੀਕ ਹੈ ਜੀ, ਠੀਕ। ਮਾੜਾ ਮੋਟਾ ਬਾਣ ਤਾਂ ਹੋਰ ਹੋ ਜੂ ਬਈ, ਮਾੜਾ ਮੋਟਾ ਜਮਾ ਲੈਸ ਜੀ ਕਰਕੇ ਬਸ ਕਿੰਨਾ ਕਰ ਦੋਗੇ ਹੋਰ?
ਹਾਂਜੀ ਹਾਂਜੀ, ਬਸ ਕਰ ਦਾਂਗੇ ਜਾਇਜ਼ ਵੀਰੇ, ਜੇ ਦੂਰੋਂ ਵੱਧ ਕਰ ਦਾਂਗੇ।
ਵੱਧ ਕਰ ਦੇਗਾ।
ਹਾਂ,
ਠੀਕ ਹੈ। ਹਾਂਜੀ ਵੀ, ਕੱਟੀ ਦੀ ਜਾਣਕਾਰੀ ਦਿਓ ਜੀ।
ਇਹ ਕੱਟੀ ਹੋ ਗਈ ਅਠਾਰਾਂ ਮਹੀਨਿਆਂ ਦੀ ਵੀਰੇ, ਬਹੁਤ ਚੰਗੀ ਮੈਂ ਨਹੀਂ ਕੱਟੀ ਆ।
ਹਾਂਜੀ,
ਤੇ ਇਹਦੇ ਦੇਖ ਥਾਣ ਦੇਖ, ਚੱਕ ਲਈ ਨਾ ਪੂਸ ਨਸਲ ਵਾਲੀ ਤਾਂ ਤਾਂ ਹੀ ਆ।
ਠੀਕ ਹੈ ਜੀ। ਹਾਂਜੀ, ਥਣ ਬਹੁਤ ਸੋਹਣਾ ਲੱਗਿਆ ਬਾਈ।
ਦੇਖ। ਹੂੰ
ਲਓ ਜੀ, ਠੀਕ ਹੈ ਜੀ।
ਹੂੰ
ਇਹਦਾ ਰੇਟ ਭਰਾ?
ਇਹ ਅਠਾਈ ਹਜ਼ਾਰ ਦੇ ਦਾਂਗੇ ਭਈਆ। ਦੇਖੋ ਫੇਸ ਦੇਖੋ ਇਹਨਾਂ,
ਅਠਾਈ। ਲਓ ਜੀ, ਚੈੱਕ ਕਰ ਸਕਦੇ।
ਮੋਟੀ ਆ, ਬਾਕੀ ਲਿੱਸੀ ਲਾਵੀ ਨਹੀਂ, ਬਾਕੀ ਰਿਕਾਰਡ ਵੀ ਹੈਗਾ ਵਿੱਚ ਇਹਦਾ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਇਹ ਅਠਾਈ ਹਜ਼ਾਰ ਦੀ। ਤੋਰ ਦੋ ਭਰਾ ਇਹਨੂੰ। ਲਓ ਭਰਾ, ਠੰਡੀ ਸੀਲ ਆ, ਦੇਖੋ ਪੂਸ ਮਾੜੇ ਜਿਹੇ ਨੇ ਚੱਕ ਲਿਆ, ਹੱਥ ਫੇਰਨ ਦੀ ਦੇਰ ਸੀ। ਠੀਕ ਹੈ ਨਾ। ਲਓ ਜੀ, ਤੋਰ ਦੋ ਭਰਾ, ਇੱਧਰ ਤੋਰ ਦੋ ਜਾਂ ਇੱਧਰ ਤੋਰ ਲਓ। ਠੀਕ ਹੈ ਜੀ। ਲਓ ਜੀ, ਦੇਖ ਸਕਦੇ ਭਰਾ ਤੋਰਾ। ਆਪਣੀ ਬਾਈ ਨਾਰਮਲ ਵੀਡੀਓ ਹੁੰਦੀ ਆ, ਕੋਈ ਜ਼ੂਮ ਨਹੀਂ ਕੀਤਾ ਹੁੰਦਾ, ਠੀਕ ਹੈ ਨਾ ਭਰਾ। ਜਿਹੇ ਜੀ ਤੁਸੀਂ ਇੱਥੇ ਆ ਕੇ ਦੇਖੋਗੇ, ਉਹੀ ਜੀ ਵੀਡੀਓ 'ਚ ਦੇਖੋਗੇ, ਠੀਕ ਹੈ ਨਾ। ਸੈਂਪਲ ਵੀਡੀਓ ਹੁੰਦੀ ਹੈ ਭਰਾ ਆਪਣੀ, ਠੀਕ ਹੈ ਨਾ ਜੀ। ਲਓ ਜੀ, ਬੰਦ ਦੋ ਭਰਾ। ਹਾਂਜੀ ਵੀ, ਦੂਜੇ ਨੰਬਰ ਕੱਟੀ।
ਦੂਜੀ ਵੀਰੇ ਪੰਦਰਾਂ ਮਹੀਨਿਆਂ ਦਾ ਬੱਚਾ, ਦੇਖ ਲਓ ਸਕੂਨ ਆਏ ਵੀ ਥਾਂ ਦੇਖੋ ਕਿੰਨਾ ਚੰਗਾ ਇਹਦਾ।
ਹਾਂਜੀ, ਠੀਕ ਹੈ। ਲਓ ਭਰਾ, ਥਣ ਬਹੁਤ ਸੋਹਣਾ।
ਹੂੰ। ਬਾਕੀ ਛਿੰਗ ਸੁੰਗ ਦੇਖ ਕਿੰਨਾ ਪਿਆਰਾ।
ਠੀਕ ਹੈ ਜੀ। ਇਹਦੀ ਮਾਂ ਮੂੰਹ ਦਾ ਰਿਕਾਰਡ ਪਤਾ ਬਈ ਮਾੜਾ?
ਇਹਦਾ ਮਾਂ ਦਾ ਰਿਕਾਰਡ ਪਤਾ ਵੀਰੇ ਸੋਲਾਂ ਕਿਲੋ ਦਾ ਹੈਗਾ।
ਠੀਕ ਹੈ ਜੀ।
ਹਾਂਜੀ,
ਲਓ ਭਰਾ, ਚੈੱਕ ਕਰ ਸਕਦੇ ਹੋ। ਤੇ ਰੇਟ ਭਰਾ ਜਾਇਜ਼ ਆ?
ਰੇਟ ਇਹ ਵੀ ਅਠਾਈ ਦੇ ਦਾਂਗੇ ਬਈ, ਜੋੜਾ ਲਊਗਾ ਪਚਵੰਜਾ ਦੇ ਦਾਂਗੇ।
ਜੇ ਜੋੜਾ ਲੈ ਕੇ ਇਕੱਠੇ ਲੈ ਕੇ ਤਾਂ ਪਚਵੰਜਾ ਦਾ।
ਹਾਂਜੀ,
ਠੀਕ ਹੈ ਜੀ। ਲਓ ਭਰਾ, ਬਾਈ ਜੀ ਨੇ ਜ਼ਰੂਰ ਕੰਟੈਕਟ ਕਰੋ, ਕੱਟੀਆਂ ਬਹੁਤ ਸੋਹਣੀਆਂ ਦੋਨੇ। ਲਿਓ ਜੀ।
ਇਹ ਕੱਟੀ ਮਾੜਾ ਜਿਹਾ ਉੱਪਰ ਆਇਆ ਕਰ ਗਈ, ਧਲੇਰੇ ਦਾ ਕਰਕੇ ਘੱਟ ਖਾਂਦੀ ਪੀਂਦੀ ਉਹ ਤਾਂ ਵਧੀਆ ਜਲ ਜਲ ਲਾਇਆ ਇਹਨੇ ਲਾ ਗਈ।
ਹਾਂਜੀ, ਠੀਕ ਹੈ ਜੀ। ਲਓ ਭਰਾ, ਬਾਈ ਦਾ ਵਪਾਰ ਦਾ ਕੰਮ ਆ, ਚੈੱਕ ਤੇ ਤਸੱਲੀ ਤੁਸੀਂ ਆਪ ਕਰਨੀ ਹੈ, ਠੀਕ ਹੈ ਨਾ।
ਹਾਂਜੀ,
ਚੈੱਕ ਕਰਕੇ ਲੈ ਕੇ ਜਾਓ, ਕੱਲ ਨੂੰ ਕਿਸੇ ਦਾ ਲਾਂਭਾ ਨਾ ਆਵੇ, ਹਨਾ, ਕਿਉਂਕਿ ਲਓ ਜੀ, ਬਾਈ ਦਾ ਵੀ ਵਪਾਰ ਦਾ ਕੰਮ ਆ।
ਆਹ ਦੇਖੋ,
ਠੀਕ ਹੈ ਜੀ,
ਬਾਕੀ ਇਹਦੇ ਮੂਹਰੇ ਦੇਖੋ ਜਮਾ ਕੰਬਲਾ ਨਹੀਂ ਹੈਗਾ ਪੂਰੇ।
ਠੀਕ ਹੈ,
ਆਹ ਚੀਜ਼ਾਂ ਦੇਖ ਕੇ ਲਈ ਦੀ ਕੱਟੀ ਇਹ ਧੌਣ ਦੇਖੋ ਕਿੰਨੀ ਵਧੀਆ ਬਰੀਕ ਆ।
ਠੀਕ ਹੈ ਜੀ, ਠੀਕ ਹੈ। ਪਤਲੇ ਪਿੰਡੇ ਦੀ ਲੱਗਦੀ ਬਾਈ, ਹਨਾ?
ਹਾਂਜੀ ਹਾਂਜੀ ਹਾਂਜੀ,
ਠੀਕ ਹੈ ਜੀ, ਠੀਕ
ਬਰੀਕ ਬਹੁਤਾ ਕੱਟੀ ਲੈ, ਜਿੱਥੇ ਮਾਰੀ ਚੁੰਡੀ ਭਰ ਲਓ।
ਠੀਕ ਹੈ ਜੀ। ਹਾਂਜੀ, ਜਰਸੀ ਦੇ ਆ ਜਾਓ ਜੀ, ਜਰਸੀ ਦੇ।
ਇਹ ਜਰਸੀ ਸੂਣ ਵਾਲੀ ਆ ਬਾਈ, ਦੂਜੀ ਸੂ ਸੂਗੀ ਵੀਰੇ, ਪੰਜਾਬ ਵਾਲੀ ਜਰਸੀ ਆ, ਲੋਕਲ ਲਈ ਆਪਾਂ ਇੱਥੋਂ।
ਹਾਂਜੀ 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 ਹਾਂਜੀ,
ਪਲੂਣ ਦਾ ਸੋਲਾਂ ਕਿਲੋ ਦਿੱਤਾ ਇਹਦਾ, ਹੁਣ ਦੂਜੇ ਸੇ ਸੂ ਗਿਆ।
ਠੀਕ ਹੈ ਜੀ। ਤੋਰ ਦੋ ਭਰਾ ਨੂੰ ਵੀ।
ਦੇਖੋ ਫੇਸ ਇਹਦਾ ਵੀ ਕਿੰਨਾ ਪਿਆਰਾ। ਇੱਧਰ ਇੱਧਰ ਦਿਖਾ ਦੇ।
ਠੀਕ, ਖੋਲੋ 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 ਭਰਾ।
ਠੰਡੀ ਸੀਲ ਇਹ ਵੀ ਬਹੁਤ ਜ਼ਿਆਦਾ ਆ।
ਕਿੰਨੇ ਦਿਨ ਬਾਕੀ ਦੱਸਿਆ?
ਇਹ ਲੈ ਜੂ ਹਫਤਾ ਬਾਈ ਯਾਰ।
ਹਫਤਾ ਲੈ ਜੂ।
ਲੈ ਕੋਨੀ ਬਹੁਤ ਆ ਲੈ।
ਠੀਕ ਠੀਕ ਹੈ ਜੀ। ਤੇ ਰੇਟ ਭਰਾ ਜਾਇਜ਼ ਇਹਦਾ?
ਆਹ ਦੇ ਇਹ ਵੀ ਸੱਠ ਤੇ ਦੋ ਹੀ ਦੇ ਦਾਂਗੇ।
ਸੱਠ ਤੇ ਦੋ, ਬਾਹਠ ਹਜ਼ਾਰ ਦੇ।
ਹਾਂਜੀ, ਆਹ ਦੇਖ ਫੇਸ ਦੇਖੋ, ਬਾਕੀ ਪਲੀ ਦੀ ਆ, ਕੋਈ ਲੱਸੀ ਨਹੀਂ ਮੰਨ ਕੇ ਲਓ।
ਲਓ ਭਰਾ ਫੇਸ। ਠੀਕ ਹੈ ਜੀ, ਠੀਕ
ਓਰੀਜਨਲ ਪੰਜਾਬ ਵਾਲੀ ਆ, ਦੂਜੀ ਨਹੀਂ ਹੈਗੀ।
ਠੀਕ ਹੈ ਜੀ, ਠੀਕ ਹੈ। ਲਓ ਭਰਾ, ਤੋਰਾ ਤਾਰਾ ਕਰਮਾਂ ਵਾਲੇ ਦਾ ਸੋਹਣਾ, ਹਲੇ ਕੱਚੀ ਆ ਹਫਤੇ ਦੀ। ਲਓ ਜੀ, ਮੋੜ ਲਓ ਜੀ। ਲਓ ਜੀ, ਲਓ ਜੀ, ਚੈੱਕ ਕਰ ਸਕਦੇ ਹੋ ਫੇਸ ਕੁਆਲਿਟੀ, ਤੋਰਾ ਤਾਰਾ ਤੁਹਾਡੇ ਸਾਹਮਣੇ ਆ। ਬਾਈ ਜੀ ਨਾਲ ਜਰੂਰ ਕਨੈਕਟ ਕਰੋ ਭਰਾ।
ਬਾਕੀ ਆ ਵੀ ਟੋਕਨ ਪਿਆ ਦਾ ਇਹਦੀ ਕੋਈ, ਆਪਾਂ ਮੰਨ ਕੇ ਚਲੋ ਇਹਦਾ ਰਿਕਾਰਡ ਸਾਰਾ ਹੋਊ ਵਿੱਚ ਬਾਈ।
ਠੀਕ ਹੈ ਜੀ, ਠੀਕ ਹੈ।
ਜਿਵੇਂ ਆਇਆ ਉਵੇਂ ਹੀ ਆ, ਪੁਰਾਣਾ ਹੀ ਆ, ਕੋਈ ਆਪਾਂ ਨਵਾਂ ਨਹੀਂ ਪਾਇਆ।
ਠੀਕ ਹੈ ਜੀ, ਠੀਕ ਠੀਕ ਹੈ, ਠੀਕ।
ਆ ਦੇਖ ਲਓ।
ਲੋ ਭਰਾ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ। ਜਰਸੀ ਗਾਂ ਵੀ ਆ, ਕੱਟੀਆਂ ਵੀ ਆ ਬਾਈ ਕੋਲ, ਗਰੈਂਡੋ ਵੀ ਆ, ਐਚ ਐਫ ਵੀ ਆ। ਠੀਕ ਹੈ ਜੀ। ਹਾਂਜੀ ਬਾਈ, ਬੱਸੀ ਦੱਸੋ ਜਾਣਕਾਰੀ।
ਬੱਚੇ ਅੱਠ ਨੌ ਮਹੀਨੇ ਦੇ ਵੀਰੇ, ਨਾ ਪੰਜਾਂ ਮਹੀਨੇ, ਸੌਰੀ ਵੀਰੇ।
ਹਾਂ ਹਾਂ
ਇਹ ਪੰਜਵੀਂ ਤੋਂ ਵੱਡੀ ਵੇਗੀ।
ਅੱਛਾ।
ਕੱਲ ਸੈਂਕੜਾ ਹੈ ਇਹਦੇ।
ਠੀਕ ਆ।
ਬਹੁਤ ਚੰਗੀ ਬੱਚੀ ਆ ਬਾਈ, ਆ ਪਿੱਠ ਪੁੱਠ ਦੀ ਬਾਕੀ ਬਰੀਕ ਬੱਚੀ ਆ ਇਹਦੀ।
ਹਾਂਜੀ,
ਝੋਲੀ ਦੇ ਦੇਖ ਬਾਈ,
ਠੀਕ ਹੈ ਜੀ, ਝੋਲੀ ਬਹੁਤ ਸੋਹਣੀ।
ਗੁਲਾਬੀ ਥਣ ਲੱਗੇ ਇਹਦੇ, ਵਧੀਆ ਕੁਆਲਿਟੀ ਦੀ ਬਣੂਗੀ ਇਹ।
ਹਾਂਜੀ ਹਾਂਜੀ, ਠੀਕ ਹੈ ਜੀ। ਠੀਕ ਹੈ ਜੀ। ਇਹਦਾ ਰੇਟ ਭਰਾ ਜਾਇਜ਼ ਨੌ ਹਜ਼ਾਰ ਦਾ।
ਇਹ ਨੌ ਹਜ਼ਾਰ ਦੇ ਦਾਂਗੇ ਬੱਚਾ ਬਾਈ। ਜੈ ਜੀ ਕਿਹਾ ਆਪਾਂ, ਗਲਤ ਨਹੀਂ ਕਿ ਪੰਜ ਹਜ਼ਾਰ ਦਾ ਜੰਮਦਾ ਵੇਚਦਾ ਵੀਰੇ ਯਾਰ।
ਠੀਕ ਹੈ ਜੀ, ਠੀਕ ਹੈ ਜੀ। ਹਾਂਜੀ ਬਾਈ, ਇੱਕ ਅਗਲੀ ਬੱਸੀ।
ਇਹਦਾ ਟੀਕਾ ਲੱਗਿਆ ਤਾਂ ਮਹੀਨੇ ਤੋਂ ਪੰਜ ਚਾਰ ਦਿਨ ਉੱਪਰ ਹੋਏ ਵੀਰੇ।
ਹਾਂਜੀ,
ਆਪਾਂ ਖਾਲੀ ਮੰਨ ਕੇ ਦੇਵਾਂਗੇ, ਜੇ ਆਪਣੇ ਕੋਲ ਰੋਗੀ ਆਪਾਂ ਚੈੱਕ ਕਰਵਾ ਕੇ ਦੇ ਦਾਂਗੇ ਵੀਹ ਦਿਨਾਂ ਨੂੰ।
ਠੀਕ ਹੈ ਜੀ।
ਝੋਲੀ ਦੇਖ ਇਹਦੀ ਵੀ ਬਾਈ,
ਝੋਲੀ ਬਹੁਤ ਸੋਹਣੀ ਭਰਾ। ਲਓ ਜੀ,
ਗੁਲਾਬੀ ਥਣ ਇਹਦੇ ਲੱਗੇ ਨੇ।
ਠੀਕ ਹੈ।
ਇਹ ਇਹ ਅਠਾਰਾਂ ਦੇ ਦਾਂਗੇ ਬਾਈ।
ਇਹਦਾ ਰੇਟ ਭਰਾ ਜਾਇਜ਼ ਆ ਇਹ ਅਠਾਰਾਂ ਹਜ਼ਾਰ ਦੀ। ਲਓ ਭਰਾ,
ਜੇ ਚੈੱਕ ਹੋ ਗਈ ਤੀਹ ਦੀ ਵਿਕ ਜੂਗੀ।
ਜੇ ਚੱਕ ਹੋਊਗੀ ਤੀਹ ਦੀ ਹੈ।
ਹਾਂ ਚੱਲ ਜੇ ਕੋਈ ਲੈ ਗਿਆ ਠੀਕ ਆ, ਨਹੀਂ ਖੜੀ ਹੈ
ਆ ਬਈ ਉਹ ਆਪਣੇ ਕੋਲ ਵੈਸੇ ਕਿੰਨਾ ਦਿਨ ਹੋ ਗਏ ਠੀਕ ਆ ਭਰਾ ਇਹਨੂੰ?
ਬਾਈ। ਇੱਕ ਮਹੀਨਾ ਪੰਜ ਦਿਨ ਹੋ ਗਿਆ, ਅੱਜ ਬੰਦੇ ਨੇ ਫੋਨ ਲਾ ਕੇ ਦੁਬਾਰਾ ਦੱਸਿਆ, ਆਪਾਂ ਤਾਂ ਬੱਚੀ ਖਾਲੀ ਮੰਨ ਕੇ ਲਈ ਸੀ।
ਠੀਕ ਹੈ ਜੀ,
ਅੱਜ ਉਹਨੇ ਫੋਨ ਆਇਆ, ਕਹਿੰਦਾ ਬੱਚੀ ਦਾ ਟੀਕਾ ਲੱਗਿਆ ਦਾ।
ਠੀਕ ਹੈ ਜੀ, ਠੀਕ ਹੈ। ਕੋਈ ਤਾਰ ਤੂਰ ਦਿੱਤੀ ਤਾਂ ਨਹੀਂ ਮੁੜ ਕੇ?
ਮੈਂ ਚੱਲ ਫਿਰ ਨਾ ਨਾ ਭੋਰਾ ਦਿੱਤੀ, ਪੰਜ ਚਾਰ ਦਿਨ ਮੇਰੇ ਕੋਲ ਆ ਗਏ, ਤਿੰਨ ਦਿਨ ਉਹਦੇ ਘਰੇ ਵੀ ਰਹੀ ਹੈ ਮੁੰਡੇ ਦੀ ਨੇ ਆਪਣੇ ਲੈ ਕੇ ਦਿੱਤੀ।
ਠੀਕ ਹੈ ਜੀ,
ਬਾਕੀ ਖਾਲੀ ਹੁੰਦੀ ਨਹੀਂ ਜੇ ਬਾਕੀ ਟੀਕਾ ਇਹੋ ਜਿਹਾ ਬੱਚੀ ਨਸਲੀ ਇਹੋ ਜਿਹੀ ਰਹੇਗੀ ਹੁਣ ਪਹਿਲੇ ਟੀਕੇ ਤੇ, ਖੁਰਾਕ ਹੀ ਨਹੀਂ ਹੈਗੀ।
ਠੀਕ ਹੈ ਜੀ। ਬਾਕੀ ਬਾਕੀ ਕਿਸਮਤ ਆ ਹਨਾ ਜੀ ਅਗਲੇ ਦੀ।
ਹਾਂ ਥੋੜੀ ਜਿਹੀ ਕ੍ਰਾਸ ਬਰੀਡ ਆ ਮੂਹਰੇ, ਗਰਮੀ ਚ ਇਹੀ ਚੱਲੂ ਨਾ, ਉਹ ਰਹਿ ਗਈ ਹੋਣੀ ਸੌ ਫਰੰਟ।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਬਾਕੀ ਆਪਾਂ ਖਾਲੀ ਕਹਿ ਕੇ ਦੇਵਾਂਗੇ।
ਲਓ ਭਰਾ, ਠੀਕ ਹੈ ਜੀ। ਬਾਈ ਜੀ ਕੋਲ ਅੱਠ ਦਸ ਨਾਗ ਹੈਗੇ ਭਰਾ। ਠੀਕ ਹੈ ਜੀ। ਬਾਈ ਜੀ ਨੇ
ਇੱਕ ਆਪਣੇ ਕੋਲ ਜਰਸੀ ਤੋਂ ਆਪਣੇ ਸੌਰੀ ਤੋਂ ਰੋਕਿਆ ਵਿੱਚ, ਕੱਲ ਨੂੰ ਆਪਣੇ ਕੋਲ ਬਹੁਤ ਵਧੀਆ ਐਚ ਐਫ ਬੱਚੀ ਆਊਗੀ ਗੱਭਣ ਪੰਜ ਮਹੀਨਿਆਂ ਦੀ, ਬਰੀਡ ਵਾਲੀ ਖ- ਖੀਰੀ ਬੱਚੀ ਹੈ, ਇੱਕ ਤੋਕੜ ਗੱਭਣ ਗਾਂ ਆਊਗੀ ਕੱਲ ਨੂੰ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਲਓ ਭਰਾ, ਬਾਈ ਕੋਲ ਹਮੇਸ਼ਾ ਗਾਵਾਂ ਹੁੰਦੀਆਂ ਰਹਿੰਦੀਆਂ ਤੇ ਗਰਲੈਂਡੋ ਐਚ ਐਫ ਬਾਈ ਜੀ ਨਾਲ ਜਰੂਰ ਕਨੈਕਟ ਕਰੋ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ ਚ। Okay bye.